ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਬਿਲਕੁਲ ਠੀਕ ਠਾਕ ਹਾਂ ਜੀ। ਤੇ ਹਾਂਜੀ, ਦਿਨ ਹੈਗਾ ਜੀ ਇੱਥੇ ਵੀਰਵਾਰ ਦਾ ਤੇ ਸਵੇਰ ਦਾ ਮਾਰਨਿੰਗ ਦਾ ਟਾਈਮ ਹੈ। ਤੇ ਮੈਂ ਗੁਰਦੁਆਰਾ ਸਾਹਿਬ ਤੋਂ ਆ ਗਈ ਸੀਗੀ ਤੇ ਉਸ ਤੋਂ ਬਾਅਦ ਨਾ ਮੈਂ ਦੇਖਿਆ ਵੀ ਜੋਤ ਵਧੀ ਗਈ ਪਈ ਸੀਗੀ। ਤੇ ਕਿਉਂਕਿ ਹੁਣ ਠੰਡ ਹੈਗੀ ਹੈ ਤੇ ਠੰਡ ਦੇ ਵਿੱਚ ਨਾ ਘਿਓ ਜੰਮ ਜਾਂਦਾ। ਤੇ ਫਿਰ ਮੈਂ ਕਿਹਾ ਚੱਲ ਆਪਾਂ ਦੁਬਾਰਾ ਫਿਰ ਲਗਾ ਦਿੰਨੇ ਆ, ਕਿਉਂਕਿ ਘਿਓ ਤਾਂ ਵਿੱਚ ਹੈਗਾ ਸੀਗਾ। ਤੇ ਫਿਰ ਮੈਂ ਦੁਬਾਰਾ ਲਗਾਤੀ ਜੋਤ। ਤੇ ਫਿਰ ਆਪਾਂ ਉਸ ਤੋਂ ਬਾਅਦ ਝਾੜੂ ਵਗੈਰਾ ਵੀ ਕੱਢਤਾ ਸੀਗਾ ਉਸ ਰੂਮ ਦੇ ਵਿੱਚੋਂ। ਤੇ ਉੱਪਰੋਂ ਤਾਂ ਆਪਾਂ ਯਾਨੀ ਕਿ ਸਾਫ਼ ਸਫਾਈ ਕਰ ਦਿੰਦੇ ਹੁੰਦੇ ਹਾਂ, ਜਿਵੇਂ ਸਾਰੀਆਂ ਜਿਵੇਂ ਵੀ ਹੈ ਨਾ ਤਸਵੀਰਾਂ ਹੈਗੀਆਂ ਨੇ, ਤੇ ਆਪਾਂ ਉਹ ਵੀ ਸਵੇਰੇ ਪਹਿਲਾਂ ਸਾਫ਼ ਕਰਕੇ, ਯਾਨੀ ਕਿ ਇਸ਼ਨਾਨ ਕਰਵਾ ਕੇ, ਤੇ ਉਸ ਤੋਂ ਬਾਅਦ ਫਿਰ ਜੋਤ ਬੱਤੀ ਕਰਕੇ ਤੇ ਫਿਰ ਮੈਂ ਪਾਠ ਕਰਕੇ ਫਿਰ ਗੁਰਦੁਆਰਾ ਸਾਹਿਬ ਜਾਂਦੀ ਹੁੰਦੀ ਹਾਂ। ਤੇ ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਆਉਣ ਤੋਂ ਬਾਅਦ ਤੇ ਜਿਹੜੇ ਆਪਣੇ ਕੰਮ ਧੰਦੇ ਹੁੰਦੇ ਨੇ, ਜਿਵੇਂ ਧਾਰਾਂ ਵਗੈਰਾ ਕੱਢਣੀਆਂ, ਉਹ ਆਪਾਂ ਕੱਢ ਲਈਆਂ ਸੀਗੀਆਂ। ਤੇ ਹੈ ਨਾ ਆਪਣਾ ਉਸ ਰੂਮ ਦੇ ਵਿੱਚ ਆਪਾਂ ਝਾੜੂ ਵਗੈਰਾ ਵੀ ਲਗਾਤਾ ਸੀ, ਝਾੜੂ ਪੋਚਾ ਵੀ ਲਗਾਤਾ ਸੀ। ਉਸ ਤੋਂ ਬਾਅਦ ਹੁਣ ਮੈਂ ਲੱਗ ਗਈ ਸੀ ਇੱਧਰੋਂ ਮੇਨ ਗੇਟ ਆਪਣਾ, ਯਾਨੀ ਕਿ ਸੜਕ ਤੋਂ ਬਾਹਰ ਸੁੰਬਰਨ ਵਾਸਤੇ। ਤੇ ਇੱਧਰ ਵੀ ਹੁਣ ਮੈਂ ਕਿਹਾ ਵੀ ਚੱਲ ਸੁੰਬਰ ਦਿੰਦੀ ਹਾਂ, ਮੈਂ ਇਸ ਵਕਤ ਹੀ ਸੁੰਬਰਦੀ ਹੁੰਦੀ ਹਾਂ। ਪਰ ਵੀਡੀਓ ਮੈਂ ਅੱਜ ਬਣਾਉਣ ਲੱਗੀ ਹਾਂ ਜੀ ਇਸ ਸਾਈਡ ਤੋਂ। ਇੱਧਰੋਂ ਮੈਂ ਵੈਸੇ ਮੈਨੂੰ ਲੱਗਦਾ ਪਹਿਲਾਂ ਵੀਡੀਓ ਨਹੀਂ ਬਣਾਈ, ਇੱਕ ਅੱਧੀ ਵਾਰ ਸ਼ਾਇਦ ਬਣਾਈ ਹੋਵੇ ਤਾਂ ਬਣਾਈ ਹੋਵੇ ਜੀ। ਤੇ ਕਿਉਂਕਿ ਇੱਧਰ ਮੇਨ ਸਫਾਈ ਜੀ ਇੱਥੋਂ ਹੀ ਸ਼ੁਰੂ ਹੁੰਦੀ ਹੈ, ਹੈ ਨਾ, ਕਿਉਂਕਿ ਜੇਕਰ ਆਪਾਂ ਇੱਥੋਂ ਸਫਾਈ ਕਰਾਂਗੇ ਫਿਰ ਹੀ ਅੱਗੇ ਗਾਂਹ ਆਪਣੇ ਹੈ ਨਾ ਘਰ ਦੇ ਵਿੱਚ ਜਿਹੜੀ ਸਫਾਈ ਕੀਤੀ ਆ ਉਹ ਚੰਗੀ ਲੱਗਦੀ ਹੈ। ਜੇਕਰ ਆਪਣੇ ਹੁਣ ਮੇਨ ਗੇਟ 'ਤੇ ਜਿੱਥੋਂ ਲੰਘ ਕੇ ਆਉਣਾ ਭੈਣ ਭਰਾ ਨੇ ਆਪਣੇ ਘਰ ਦੇ ਵਿੱਚ, ਹੈ ਨਾ, ਜਾਂ ਲਾਂਘਾ ਟਾਪਾ ਹੋ ਗਿਆ ਜਿੱਥੋਂ, ਹੁਣ ਇਹ ਆਵਾਜਾਈ ਦਾ ਸਾਧਨ ਆ ਜੀ, ਸੜਕ ਬਣ ਗਈ ਹੈ ਨਾ, ਤੇ ਕਿੰਨੇ ਜਾਣੇ ਲੰਘਦੇ ਆ ਇੱਥੋਂ, ਹੈ ਨਾ, ਤੇ ਜੇ ਇੱਥੇ ਹੀ ਗੰਦ ਵੱਜਿਆ ਹੋਇਆ ਤਾਂ ਫਿਰ ਫਾਇਦਾ ਨਹੀਂ ਹੈਗਾ, ਹੈ ਨਾ। ਤੇ ਬਾਕੀ ਮੇਰੀ ਸ਼ੁਰੂ ਤੋਂ ਹੀ ਆਦਤ ਆ ਵੀ ਸਭ ਤੋਂ ਪਹਿਲਾਂ ਮੈਂ ਮੇਨ ਗੇਟ ਦੀ ਜਿਹੜੀ ਸਾਫ਼ ਸਫਾਈ ਹੈ, ਯਾਨੀ ਕਿ ਬਾਹਰੋਂ ਕਰਨੀ ਹੁੰਦੀ ਹੈ, ਉਸ ਤੋਂ ਬਾਅਦ ਫਿਰ ਮੈਂ ਆਪਣੇ ਘਰ ਦੇ ਵਿੱਚ ਯਾਨੀ ਕਿ ਕਰਨੀ ਹੁੰਦੀ ਹੈ ਸਾਫ਼ ਸਫਾਈ। ਤੇ ਹੁਣ ਇਹ ਸਾਡੇ ਦੋ ਗੇਟ ਬਣ ਜਾਂਦੇ ਆ ਜੀ, ਤੇ ਦੋਨੋਂ ਯਾਨੀ ਕਿ ਪਿੱਛੇ ਜਿਹੜਾ ਪਸ਼ੂਆਂ ਵਾਲੀ ਸਾਈਡ ਆ, ਤੇ ਦੋਨੋਂ ਬਾਰਾਂ ਦੇ ਵਿੱਚ ਮੈਂ, ਹਾਂਜੀ, ਇੱਧਰ ਤਾਂ ਮੈਂ ਜਿਹੜਾ ਮੇਨ ਗੇਟ ਬਣ ਗਿਆ ਇੱਧਰੋਂ ਮੈਂ ਹਰ ਰੋਜ਼ ਸੁੰਬਰ ਦਿੰਦੀ ਹਾਂ, ਪਰ ਜਿਹੜਾ ਬੈਕ ਸਾਈਡ 'ਤੇ ਗੇਟ ਆ ਜੀ, ਤੇ ਉੱਧਰ ਕੋਈ ਸੁੰਬਰਦਾ ਹੀ ਨਹੀਂ ਹੈਗਾ ਜੀ ਹੋਰ। ਤੇ ਉੱਧਰ ਫਿਰ ਮੈਂ ਤੀਜੇ ਚੌਥੇ ਦਿਨੋਂ ਮੈਂ ਸੁੰਬਰ ਦਿੰਦੀ ਹਾਂ, ਉੱਧਰੋਂ ਮੈਂ ਹਰ ਰੋਜ਼ ਨਹੀਂ ਸੁੰਬਰਦੀ। ਬਟ ਇੱਧਰੋਂ ਮੈਂ ਮੇਨ ਗੇਟ ਜਿਹੜਾ ਆ ਗਿਆ ਜੀ, ਹੈ ਨਾ, ਸੜਕ ਦੇ ਉੱਪਰ, ਤੇ ਇੱਧਰੋਂ ਮੈਂ ਹਰ ਰੋਜ਼ ਸੁੰਬਰਦੀ ਹਾਂ, ਡੇਲੀ ਸੁੰਬਰਦੀ ਹਾਂ। ਤੇ ਅੱਗੋਂ ਜਿਵੇਂ ਫਰਸ਼ ਜਿਹੜੀ ਹੁੰਦੀ ਉਹ ਵੀ ਮੈਂ ਧੋ ਦਿੰਦੀ ਹਾਂ ਹਰ ਰੋਜ਼, ਹਰ ਰੋਜ਼ ਨਹੀਂ, ਤੀਜੇ ਦਿਨ ਉਹ ਧੋਨੀ ਹਾਂ। ਹੁਣ ਗਰਮੀ 'ਚ ਤਾਂ ਚਲੋ ਹਰ ਰੋਜ਼ ਹੀ ਧੋ ਦਿੰਦੀ ਹੁੰਦੀ ਹਾਂ। ਤੇ ਲਓ ਜੀ, ਆਪਾਂ ਉੱਧਰੋਂ ਸੁੰਬਰ ਕੇ ਉਸ ਤੋਂ ਬਾਅਦ ਫਿਰ ਵਿਹੜਾ ਵੀ ਸੁੰਬਰ ਲਿਆ ਸੀ। ਵਿਹੜਾ ਸੁੰਬਰ ਕੇ ਤੇ ਫਿਰ ਆਪਾਂ ਲੱਗ ਗਏ ਇੱਥੇ ਚਾਹ ਬਣਾਉਣ। ਤੇ ਇੱਧਰ ਮੈਂ ਚਾਹ ਧਰਤੀ ਸੀ।
ਤੇ ਚਾਹ ਮੈਂ ਕੀ ਕਰਦੀ ਹੁੰਦੀ, ਜਿਹੜਾ ਜਿਵੇਂ ਹੈ ਨਾ ਪੀਣ ਵਾਲਾ ਦੁੱਧ, ਜਿਵੇਂ ਰਾਤ ਨੂੰ ਪੀਣਾ ਹੁੰਦਾ, ਜਿਹੜਾ ਦੁੱਧ ਰੱਖਿਆ ਹੁੰਦਾ, ਮਿੱਠੇ ਵਾਲਾ ਦੁੱਧ ਬਚ ਜਾਂਦਾ, ਤੇ ਉਹ ਦੁੱਧ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਉਸ ਤੋਂ ਬਾਅਦ ਫਿਰ ਮੈਂ ਉਹ ਦੁੱਧ ਦੇ ਵਿੱਚ ਹੀ ਪੱਤੀ ਪਾ ਲੈਣੀ ਹੁੰਦੀ ਆ। ਤੇ ਉਹ ਆਪਾਂ ਉਵੇਂ ਰੱਖਤਾ ਦੁੱਧ, ਜਾਣੀ ਕਿ ਹੈ ਨਾ ਚਾਹ ਵਾਲੇ ਇਹਦੇ 'ਚ ਧਾਮੇ 'ਚ, ਜਾਣੀ ਕਿ ਸਗਲਾ, ਟੋਪੀਆ ਜੋ ਵੀ ਕਹਿੰਦੇ ਹੋ ਤੁਸੀਂ, ਉਹਦੇ ਵਿੱਚ ਆਪਾਂ ਪਾ ਕੇ ਦੁੱਧ, ਥੋੜ੍ਹਾ ਜਿਹਾ ਪਾਣੀ ਪਾਤਾ ਤੇ ਚਾਹ ਮਿੱਠਾ ਪਾ ਕੇ ਆਪਾਂ ਰੱਖਤਾ ਚਾਹ ਨੂੰ ਰਿੱਝਣ ਵਾਸਤੇ, ਪੱਕਣ ਵਾਸਤੇ। ਤੇ ਇੱਧਰ ਨਾ ਮੇਰੇ ਰਾਤ ਵਾਲੇ ਭਾਂਡੇ ਸੀਗੇ ਤੇ ਕੱਲ੍ਹ ਸ਼ਾਮੀ ਵੀ ਸਾਡੇ ਰਿਸ਼ਤੇਦਾਰ ਆਏ ਸੀਗੇ ਤੇ ਕੋਈ ਆਇਆ ਸੀਗਾ, ਜਾਣੀ ਕਿ ਬਾਹਲਾ ਦੂਰੋਂ ਨਹੀਂ, ਨੇੜਿਓਂ ਹੀ ਸੀ। ਤੇ ਹਾਂਜੀ, ਉਹ ਆਏ ਸੀਗੇ ਤੇ ਫਿਰ ਉਸ ਤੋਂ ਬਾਅਦ ਨਾ ਮੈਂ ਜਿਵੇਂ ਸਾਰੇ ਭਾਂਡੇ, ਚਾਹ ਪਾਣੀ ਬਣਾਇਆ ਉਹਨਾਂ ਵਾਸਤੇ, ਤੇ ਉਹ ਵਾਲੇ ਭਾਂਡੇ ਜਿਹੜੇ ਹੋ ਗਏ ਉਹ ਵੀ ਮੈਂ ਸਾਫ਼ ਕੀਤੇ। ਤੇ ਫਿਰ ਉਸ ਤੋਂ ਬਾਅਦ ਵੀ ਖਾਣਾ ਖਾ ਕੇ ਤੇ ਜਿਹੜੇ ਉਹ ਵਾਲੇ ਭਾਂਡੇ ਸੀ ਸਾਰੇ ਸਾਫ਼ ਕਰਕੇ ਤੇ ਫਿਰ ਨਾ ਮੈਂ ਰੈਕ ਦੇ ਵਿੱਚ ਲਗਾਏ ਨਹੀਂ, ਕਿਉਂਕਿ ਮੈਂ ਥੋੜ੍ਹੇ ਜਿਹੇ ਲੇਟ ਧੋਤੇ ਸੀਗੇ ਤੇ ਫਿਰ ਉਹ ਨਾ ਉਹ ਹੋ ਗਏ ਸੀਗੇ, ਗਿੱਲੇ ਸੀਗੇ, ਤਾਂ ਕਰਕੇ ਫਿਰ ਮੈਂ ਟੋਕਰੀ ਦੇ ਵਿੱਚ ਰੱਖ ਕੇ ਤੇ ਉੱਪਰੋਂ ਨਾ ਇਸ ਤਰ੍ਹਾਂ ਕੱਪੜੇ ਦੇ ਨਾਲ ਟੋਕਰੀ ਨੂੰ ਕਵਰ ਕਰ ਦਿੰਦੀ ਹੁੰਦੀ ਹਾਂ। ਕਵਰ ਕਰਕੇ ਜਾਣੀ ਕਿ ਚੰਗੀ ਤਰ੍ਹਾਂ ਢੱਕ ਕੇ ਰੱਖ ਦਿੰਦੀ ਹੁੰਦੀ ਹਾਂ। ਤੇ ਹੁਣ ਮੈਂ ਸਵੇਰੇ ਮੈਂ ਕਿਹਾ ਚੱਲ ਹੁਣ ਆਪਾਂ ਇਹਨਾਂ ਨੂੰ ਵੀ ਰੈਕ ਦੇ ਵਿੱਚ ਲਗਾ ਦਿੰਦੇ ਹਾਂ, ਤੇ ਕਿਉਂਕਿ ਹੁਣ ਆਪਾਂ ਫਿਰ ਚਾਹ ਪਾਣੀ ਪੀ ਕੇ ਫਿਰ ਭਾਂਡੇ ਸਾਫ਼ ਕਰਾਂਗੇ, ਫਿਰ ਟੋਕਰੀ ਫਿਰ ਵਿਹਲੇ ਜਾਣੀ ਕਿ ਇਹਦੇ 'ਚ ਰੱਖਾਂਗੇ ਹੋਰ ਬਰਤਨ ਸਾਫ਼ ਕਰਕੇ। ਤੇ ਆਪਾਂ ਦੂਸਰੇ ਜਿਹੜੇ ਰਾਤ ਵਾਲੇ ਧੋਤੇ ਸੀਗੇ ਤੇ ਉਹ ਆਪਾਂ ਰੈਕ ਦੇ ਵਿੱਚ ਲਗਾਤੇ ਆ। ਤੇ ਹੁਣ ਆਪਾਂ ਪੀਂਦੇ ਹਾਂ ਜੀ ਚਾਹ, ਆਪਣੀ ਚਾਹ ਬਣ ਰਹੀ ਹੈ ਬਸ, ਤੇ ਚਾਹ ਪੀ ਕੇ ਫਿਰ ਅਗਲੇ ਕੰਮ ਧੰਦੇ ਜਿਹੜੇ ਉਹ ਕਰਦੇ ਆ। ਤੇ ਬਾਕੀ ਵੈਸੇ ਹੈ ਨਾ ਠੰਡ ਤਾਂ ਕਾਫੀ ਹੋ ਰਹੀ ਹੈ, ਬੱਚਿਆਂ ਨੂੰ ਵੀ ਛੁੱਟੀਆਂ ਹੋ ਗਈਆਂ ਜੀ, ਨੂਰ ਨੂੰ ਹੋ ਗਈਆਂ ਛੁੱਟੀਆਂ ਸਕੂਲੋਂ। ਤੇ ਕੱਲ੍ਹ ਵੀਡੀਓ ਨਾ ਆਉਣ ਦਾ ਰੀਜ਼ਨ ਸੀਗਾ ਜੀ, ਕੱਲ੍ਹ ਮੇਰੇ ਤੋਂ ਵੀਡੀਓ ਨਹੀਂ ਪਈ। ਤੇ ਬਾਕੀ ਕੁਛ ਕੁ ਨਾ ਘਰ ਦੀਆਂ ਪ੍ਰੋਬਲਮਾਂ ਹੋ ਜਾਂਦੀਆਂ, ਤੇ ਕਿਉਂਕਿ ਪਤਾ ਕੀ ਹੁੰਦਾ ਜੀ, ਇੱਕ ਇਨਸਾਨ ਹੁੰਦਾ ਆਪਣੇ ਘਰ ਦੇ ਕੰਮ ਧੰਦੇ ਕਰਦਾ, ਮਿਹਨਤ ਕਰਦਾ, ਤੇ ਪਰ ਪਤਾ ਨਹੀਂ ਕਿਉਂ ਜੀ, ਅਸੀਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਕੀਤਾ, ਪਰ ਦੁਨੀਆ ਇੰਨੀ ਖਾਰ ਖਾਂਦੀ ਹੈ, ਇੰਨੀਆਂ ਉਹ ਕਰਦੀ ਆ ਗੱਲਾਂ ਬਾਤਾਂ, ਬਸ ਕਹਿ ਲਓ ਨਾ ਜਿਵੇਂ ਭਰਾਵਾਂ ਭਰਾਵਾਂ ਨੂੰ ਲੜਾਉਣ 'ਤੇ ਤੁਲੀ ਹੋਈ ਹੈ ਜੀ, ਹੈ ਨਾ। ਲੋਕਾਂ ਦਾ ਕੰਮ ਇਹ ਆ। ਤੇ ਅਗਾਂਹ ਭੈਣ ਭਰਾ ਵੀ ਇਹ ਚੀਜ਼ ਨਹੀਂ ਸਮਝਦਾ ਵੀ ਇੱਕ ਭਰਾ ਹੋਵੇ ਤੇ ਇੱਕ ਭਰਾ ਨੇ ਮੰਨ ਕੇ ਚੱਲੋ, ਦੇਖੋ ਜੀ, 100 ਵਾਰੀ ਤੁਹਾਡੇ ਮੰਨ ਕੇ ਚੱਲੋ 100 ਕੰਮ ਕੀਤੇ ਆਪਣੇ ਭਰਾ ਦੇ, ਹੈ ਨਾ, ਹਰ ਇੱਕ ਜਿੱਥੇ ਕਿਤੇ ਕੋਈ ਦੁੱਖ ਤਕਲੀਫ ਹੁੰਦੀ ਆ ਤਾਂ ਭਰਾ ਨੇ ਨਾਲ ਜਾਣਾ, ਪਰ ਜੇ ਕਿਤੇ ਇੱਕ ਵਾਰੀ ਭਰਾ ਤੋਂ ਨਾ ਜਾਇਆ ਗਿਆ ਤਾਂ ਦੇਖੋ ਜੀ ਭਰਾ ਨੇ ਭਰਾ ਨਾਲ ਰਿਸ਼ਤਾ ਤੋੜ ਦੇਣਾ, ਹੈ ਨਾ। ਤੇ ਇਹ ਦੇਖੋ ਕਿੰਨੀ ਉਹ ਗੱਲ ਆ ਵੀ ਐਵੇਂ ਨਹੀਂ ਚਾਹੀਦਾ, ਹੈ ਨਾ, ਵੀ ਇਹ ਥੋੜ੍ਹੀ ਹੈਗਾ ਵੀ ਆਪਾਂ ਸ਼ਰੀਕਾਂ ਦੇ ਪਿੱਛੇ ਲੱਗ ਕੇ, ਕਿਸੇ ਦੇ ਪਿੱਛੇ ਲੱਗ ਕੇ ਤੇ ਆਪਦੇ ਨਾਲ ਦੇ ਜੰਮੇ ਭੈਣ ਭਰਾ ਨੂੰ ਆਪਾਂ ਛੱਡਾਂਗੇ। ਲਾਹਨਤ ਦੀ ਗੱਲ ਹੈ ਜੀ, ਹੈ ਨਾ। ਤੇ ਐਵੇਂ ਦੀ ਕਹਾਣੀ ਮੇਰੇ ਘਰ ਦੇ ਵਿੱਚ ਵਾਪਰ ਰਹੀ ਹੈ। ਤੇ ਕਿਉਂਕਿ ਮੈਂ ਇਹ ਕਹਿੰਦੀ ਹਾਂ, ਕੋਈ ਦੁੱਧ ਪੀਂਦਾ ਬੱਚਾ ਨਹੀਂ ਹੁੰਦਾ ਗਾ, ਠੀਕ ਆ ਨਾ। ਜੇਕਰ ਤੁਹਾਨੂੰ ਜਦੋਂ ਕੋਈ ਪਾਸੇ ਵਾਲਾ ਕਹਿੰਦਾ ਹੈ, ਤੁਹਾਨੂੰ ਸਾਫ਼ ਹੀ ਪਤਾ ਵੀ ਇਸ ਤੋਂ ਪਹਿਲਾਂ ਸਾਡੇ ਪਿਓਆਂ ਨੂੰ ਨਹੀਂ ਕਿਸੇ ਨੇ ਵਰਤਣ ਦਿੱਤਾ, ਠੀਕ ਆ, ਆਪਸ ਵਿੱਚ ਦੋਨਾਂ ਭਰਾਵਾਂ ਨੂੰ, ਉਹਨਾਂ ਨੂੰ ਤੋੜ ਕੇ ਰੱਖਤਾ, ਹੁਣ ਸਾਨੂੰ ਤੋੜ ਰਹੇ ਨੇ, ਤੇ ਅਸੀਂ ਕਿਉਂ ਕਿਸੇ ਦੇ ਪਿੱਛੇ ਲੱਗ ਕੇ ਆਪਣਾ ਘਰ ਖਰਾਬ ਕਰਦੇ ਹਾਂ, ਹੈ ਨਾ। ਤੇ ਆਪਦਾ ਸਾਰੇ ਆਪਦੇ ਦੋਨੋਂ ਭਰਾ ਆਪਸ ਵਿੱਚ ਵਧੀਆ ਰਲ ਕੇ ਰਹੀਏ, ਭੈਣ ਭਰਾ ਸਾਰੇ ਆਪਾਂ। ਅਤੇ ਪਰ ਪਤਾ ਨਹੀਂ ਕਿਉਂ ਲੋਕੀ ਬਹੁਤ ਛੇਤੀ ਪਿੱਛੇ ਲੱਗ ਜਾਂਦੇ ਨੇ, ਹੈ ਨਾ। ਅਤੇ ਪਰ ਮੈਂ ਕਹਿੰਦੀ ਹਾਂ ਵੀ ਵਾਕਈ ਹੁਣ ਮੈਨੂੰ ਇੱਕ ਚੀਜ਼ ਕਹਿਣੀ ਨਹੀਂ ਚਾਹੀਦੀ ਸੀ, ਪਰ ਮੈਂ ਅੱਕ ਕੇ ਇੱਥੇ ਹੁਣ ਇਹ ਗੱਲ ਕਹਿ ਰਹੀ ਹਾਂ। ਲੋਕੀ ਨਹੀਂ ਮੈਂ ਕਹੂੰਗੀ, ਮੈਂ ਤਾਂ ਹੁਣ ਇਹ ਕਹੂੰਗੀ ਵੀ ਜਿਹੜੇ ਆਪਦੇ ਸੀ ਅਤੇ ਉਹ ਵੀ ਗੁਣਚੋਦ ਹੋ ਗਏ। ਗੁਣਚੋਦ ਹੀ ਕਹੂੰਗੀ ਨਾ। ਦੇਖੋ ਜੀ, ਜਦੋਂ ਤਾਂ ਕਹਿੰਦੇ ਹੁੰਦੇ ਆ ਸਾਰੀ ਉਮਰ ਤਾਂ ਆਪਾਂ ਉਹਦੀ ਈਸ਼ਾ ਪੂਸ਼ੀ ਦੇ ਵਿੱਚ ਲੰਘਾ ਲਈ ਵੀ ਮੇਰਾ ਬੱਚਾ ਬਿਮਾਰ ਆ ਤਾਂ ਆ ਜਾਓ, ਅਤੇ ਹੈ ਨਾ ਮੈਨੂੰ ਆਹ ਪ੍ਰੋਬਲਮ ਆ ਤਾਂ ਆ ਜਾਓ। ਕਹਿ ਲਓ ਜਿਹੜੇ ਆਹ ਹਾਲਾਤ ਆ, ਜਿਨ੍ਹਾਂ ਦੇ ਕਰਕੇ ਸਾਡੇ ਆਹ ਹਾਲਾਤ ਹੋਏ ਅਤੇ ਅੱਜ ਉਹੀ ਇਨਸਾਨ ਸਾਡੇ ਖਿਲਾਫ ਹੋਈ ਜਾਂਦੇ ਆ, ਉਹੀ ਕਹੀ ਜਾਂਦੇ ਨੇ ਹੈ ਨਾ ਵੀ ਅਸੀਂ ਤੁਹਾਡੇ ਤੋਂ ਕੀ ਲੈਣਾ, ਜਾਂ ਤੂੰ ਮੇਰਾ ਭਰਾ ਨਹੀਂ, ਜਾਂ ਤੂੰ ਮੇਰੀ ਭੈਣ ਨਹੀਂ, ਹੈ ਨਾ, ਜਾਂ ਤੂੰ ਮੇਰਾ ਕੁਛ ਲੱਗਦਾ ਨਹੀਂ ਹੈਗਾ। ਅਤੇ ਉਹੀ ਅੱਜ ਉਲਟ ਹੋਏ ਪਏ ਫਿਰਦੇ ਆ ਸਾਡੇ। ਉਹ ਸਹੀ ਗੱਲ ਆ। ਮੈਂ ਇੱਕ ਸੱਚੋਂ ਇੱਕ ਨਾ ਮੈਂ ਵੀਡੀਓ ਦੇਖੀ ਸੀਗੀ, ਮੈਨੂੰ ਪ੍ਰੋਪਰ ਯਾਦ ਨਹੀਂ ਸੀ, ਨਾਮ ਨਹੀਂ ਉਹਨਾਂ ਦਾ ਯਾਦ ਸੀ। ਮੈਂ ਸੱਚੀ ਇੰਸਟਾ 'ਤੇ ਦੇਖੀ ਸੀ, ਨਹੀਂ ਸੋਰੀ, ਹਾਂਜੀ ਇੰਸਟਾ 'ਤੇ ਦੇਖੀ ਸੀ ਮੈਨੂੰ ਲੱਗਦਾ ਸ਼ਾਇਦ, ਖਨੀ YouTube 'ਤੇ ਦੇਖਿਆ ਸੀਗਾ ਜੀ। ਉਹਨਾਂ ਦੇ ਇੰਟਰਵਿਊ ਸੀ ਅਤੇ ਉਹਦੇ ਇੰਟਰਵਿਊ ਦੇ ਵਿੱਚ ਬਜ਼ੁਰਗ ਕਹਿ ਰਹੇ ਸੀ, ਕਹਿੰਦੇ ਵੀ ਪਹਿਲਾਂ ਹੁੰਦਾ ਸੀਗਾ ਵੀ ਆਪਣਾ ਮਾਰੂ ਅਤੇ ਛਾਵੇਂ ਸੁੱਟੂ, ਪਰ ਕਹਿੰਦੇ ਹੁਣ ਪਤਾ ਕੀ ਆ, ਕਹਿੰਦੇ ਮੈਂ ਤਾਂ ਕਹਿੰਦੇ ਵੀ ਇਹ ਉਲਟ ਹੈ ਵੀ ਆਪਣਾ ਮਾਰੂ ਹੀ ਕਿਉਂ। ਬਿਲਕੁਲ ਜੀ, ਜੇ ਆਪਣਾ ਹੋਊਗਾ ਨਾ ਤਾਂ ਆਪਣਾ ਮਾਰੂਗਾ ਨਹੀਂ ਅਤੇ ਉਹਨੂੰ ਨਾ ਤਾਂ ਉਹ ਮਾਰੂਗਾ ਅਤੇ ਨਾ ਉਹਨੂੰ ਛਾਵੇਂ ਸਿੱਟਣ ਦੀ ਲੋੜ ਪੈਣੀ, ਹੈ ਨਾ। ਪਰ ਹੁਣ ਤਾਂ ਕਹਿੰਦੇ ਹੁੰਦੇ ਨਾ, ਆਪਦਾ ਤਾਂ ਬਾਹਲੀ ਛੇਤੀ ਜੜ੍ਹੋਂ ਫੜਦਾ ਅਤੇ ਬਾਹਲਾ ਨੇੜੇ ਹੋ ਕੇ ਜੜ੍ਹਾਂ ਵੱਢਦਾ ਜਿਹੜਾ ਆਪਦਾ ਹੁੰਦਾ, ਹੈ ਨਾ। ਜਿਹੜਾ ਕੋਈ ਪਾਸੇ ਵਾਲਾ ਹੁੰਦਾ ਨਾ, ਉਹ ਤਾਂ ਹਜੇ ਥੋੜ੍ਹਾ ਜਿਹਾ ਉਹਨੂੰ ਐਂ ਹੁੰਦਾ ਵੀ ਚਲੋ ਹੈ ਨਾ ਜਿੱਦਾਂ ਵੀ ਆ, ਚਲੋ ਆਪਦਾ ਠੀਕ ਆ, ਵਧੀਆ ਟਾਈਮ ਪਾਸ ਕਰੀ ਜਾਂਦਾ। ਪਰ ਜਿਹੜੇ ਆਪਦੇ ਹੁੰਦੇ ਨਾ, ਉਹ ਨਹੀਂ, ਜੇ ਉਹਨਾਂ ਨੂੰ ਮਾੜੀ ਜਿਹੀ ਬਸ ਖਬਰ ਹੋ ਜੇ ਵੀ, ਹਾਂਜੀ, ਉਹਨਾਂ ਨੂੰ ਮਾੜੀ ਜਿਹੀ ਬਸ ਖਬਰ ਹੋ ਜੇ ਵੀ ਕਿਤੇ ਸੱਚੀਓ ਵੀ ਇਹ ਟੈਨਸ਼ਨ ਫਰੀ ਤਾਂ ਨਹੀਂ, ਵੀ ਘਰ ਤੋਂ ਇਹਨੂੰ ਹੁਣ ਕੋਈ ਟੈਨਸ਼ਨ ਨਹੀਂ, ਵੀ ਇਹ ਥੋੜ੍ਹਾ ਜਿਹਾ ਸੌਖਾ ਏ, ਇਹ ਵੀ ਚੰਗੀ ਰੋਟੀ ਖਾ ਰਿਹਾ, ਅਤੇ ਬਸ ਫਿਰ ਉਹਨਾਂ ਨੇ ਆਪਦੇ ਜਾਦੂ ਟੋਟਕਣੇ ਜਿਹੜੇ ਹੁੰਦੇ ਆ ਉਹ ਕਰਨੇ ਸ਼ੁਰੂ ਕਰ ਦੇਣੇ ਆ। ਅਤੇ ਜਾਣ ਬੁੱਝ ਕੇ ਬਸ ਗੱਲਾਂ ਬਾਤਾਂ ਐਵੇਂ ਜਿਵੇਂ ਖਰਾਬ ਕਰਨ ਵਾਲੀ ਗੱਲ ਹੋ ਜਾਂਦੀ ਹੈ, ਹੈ ਨਾ, ਅਤੇ ਉਹ ਕਰ ਦੇਣਾ ਸ਼ੁਰੂ। ਪਰ ਆਪਾਂ ਕਹਿੰਦੇ ਹੁੰਦੇ ਹਾਂ ਵੀ ਜਿਹਨੂੰ ਵਾਹਿਗੁਰੂ ਰੱਖੇ ਨਾ ਅਤੇ ਉਹਨੂੰ ਉੱਥੇ ਜਾਦੂ ਟੂਣੇ ਕੁਛ ਨਹੀਂ ਕਰਦੇ ਹੁੰਦੇ ਗੇ। ਵੀ ਜਿਹੜੇ ਕੋਈ ਚਾਰ ਛਿੱਲੜ ਕੋਲੇ ਹੁੰਦੇ ਆ ਮੇਰੇ ਵਰਗੀ ਕੋਲੇ, ਅਤੇ ਉਹ ਵੀ ਜਾ ਕੇ ਬਾਬਿਆਂ ਨੂੰ ਦੇ ਆਉਂਦੀ ਆ ਵੀ ਹੈ ਨਾ ਵੀ ਫਲਾਨੇ ਦਾ ਮਾੜਾ ਕਰ ਦਿਉ, ਜਾਂ ਫਲਾਨੇ ਦੀ ਲੱਤ ਬਾਂਹ ਤੋੜ ਦਿਓ ਜੀ, ਜਾਂ ਫਲਾਨੇ ਦਾ ਨੁਕਸਾਨ ਕਰ ਦਿਓ, ਵੀ ਉਹਨਾਂ ਦਾ ਕੰਮ ਕਿਉਂ ਚੱਲ ਰਿਹਾ, ਹੈ ਨਾ, ਉਹਦਾ ਨੁਕਸਾਨ ਕਰ ਦਿਓ। ਅਤੇ ਫਿਰ ਉਹਦਾ ਕੁਛ ਨਹੀਂ ਹੁੰਦਾ, ਕਿਉਂਕਿ ਜਿਹੜਾ ਗੁਰੂ ਮਹਾਰਾਜ ਦੇ ਲੜ ਲੱਗਿਆ ਹੁੰਦਾ ਨਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਜਿਹੜਾ ਸੀਸ ਝੁਕਾਉਂਦਾ ਹੈ, ਹੈ ਨਾ, ਅਤੇ ਉਹਨੂੰ ਕੁਛ ਨਹੀਂ ਹੁੰਦਾ। ਅਤੇ ਐਵੇਂ ਜਿਹੜੇ ਚਾਰ ਛਿੱਲੜ ਹੈਗੇ ਆ ਨਾ, ਉਹ ਤੁਸੀਂ ਰੱਖ ਲਿਆ ਕਰੋ ਆਪਦੇ ਸੌਦੇ ਪੱਤੇ ਵਾਸਤੇ, ਅਤੇ ਐਵੇਂ ਸਿਆਣਿਆਂ ਬਿਆਣਿਆਂ ਕੋਲੇ ਜਾ ਕੇ ਅਤੇ ਖੇਚਲ ਨਾ ਕਰਿਆ ਕਰੋ, ਕਿਉਂਕਿ ਜਿੰਨੀ ਉਮਰ ਜਿਹਦੀ ਲਿਖੀ ਆ ਉਹਨੇ ਉਨੀ ਭੋਗ ਕੇ ਜਾਣੀ ਆ। ਜੋ ਕੁਛ ਉਹਦੀ ਕਿਸਮਤ ਦੇ ਵਿੱਚ ਗਰੀਬੀ ਅਮੀਰੀ, ਜਿੰਨਾ ਕੁਛ ਉਹਦੀ ਕਿਸਮਤ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਨੇ ਲਿਖਤਾ ਨਾ, ਅਤੇ ਉਹਨੂੰ ਟਾਲਣ ਵਾਲਾ ਕੋਈ ਨਹੀਂ ਹੈਗਾ।
ਤੇ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਤੁਸੀਂ ਪਰਹੇਜ਼ ਰੱਖਿਆ ਕਰੋ, ਜਿਹੜੇ ਇਹਨਾਂ ਚੀਜ਼ਾਂ ਦੇ ਵਿੱਚ ਮੰਨ ਕੇ ਚੱਲੋ ਵਿਸ਼ਵਾਸ ਰੱਖਦੇ ਨੇ, ਹੈ ਨਾ। ਤੇ ਆਪਾਂ ਤਾਂ ਵਿਸ਼ਵਾਸ ਰੱਖਦੇ ਨਹੀਂ ਹੈਗੇ। ਤੇ ਪਰ ਕਈ ਵਾਰੀ ਪਤਾ ਕੀ ਹੁੰਦਾ ਜੀ, ਗੁੱਸਾ ਆ ਜਾਂਦਾ ਵੀ ਹੈ ਨਾ, ਕਿਉਂ ਵੀ ਘਰੇ ਬੈਠਿਆਂ ਨੂੰ ਵੀ ਨਹੀਂ ਟਿਕਣ ਦਿੰਦੇ, ਕਿਉਂ ਵਾਧਾ ਕਰਦੇ ਨੇ, ਘਰੇ ਬੈਠਿਆਂ ਨੂੰ ਵੀ ਨਹੀਂ ਟਿਕਣ ਦਿੰਦੇ। ਤੇ ਕਦੇ ਹੈ ਨਾ ਕਿਸ ਤਰ੍ਹਾਂ, ਕਦੇ ਕਿਸ ਤਰ੍ਹਾਂ, ਐਵੇਂ ਬਹਾਨਾ ਜਿਹਾ ਬਣਾ ਕੇ ਹੈ ਨਾ ਅਗਲੇ ਨੂੰ ਉਹ ਕਰਨਾ। ਤੇ ਪਰ ਕਿਉਂਕਿ ਪਤਾ ਕੀ ਹੁੰਦਾ, ਜਾਂ ਤਾਂ ਐਂ ਹੁੰਦਾ ਵੀ ਬੰਦਾ ਨਾ ਸਿੱਧਾ ਆਪਦਾ ਮੱਥੇ ਮੰਨ ਕੇ ਚੱਲੋ ਪੂਰਾ ਆਪਦਾ ਸਾਹਮਣੇ ਗੱਲਬਾਤ ਕਰੇ, ਹੈ ਨਾ, ਤੇ ਨਹੀਂ ਤਾਂ ਫਿਰ ਉਹ ਨਾ ਕਰੇ ਵੀ ਜਾਣੀ ਕਿ ਪਿੱਠ ਪਿੱਛੇ ਵਾਰ ਨਾ ਕਰੇ, ਹੈ ਨਾ। ਸਾਹਮਣੇ ਆ ਕੇ ਕੋਈ ਵੀ ਗੱਲਬਾਤ ਹੁੰਦੀ ਆ ਤਾਂ ਸਾਹਮਣੇ ਆਣ ਕੇ ਅਗਲੇ ਨਾਲ ਗੱਲਬਾਤ ਕਰ ਲੈਣੀ ਚਾਹੀਦੀ ਆ। ਤੇ ਲਓ ਜੀ, ਆਪਾਂ ਇੱਥੇ ਚਾਹ ਪੀਣ ਤੋਂ ਬਾਅਦ ਝਾੜੂ ਵਗੈਰਾ ਲਗਾਤਾ ਤੇ ਹੁਣ ਲੱਗੇ ਹਾਂ ਪੋਚਾ ਲਾਉਣ। ਤੇ ਆਪਾਂ ਬੈੱਡ ਸ਼ੀਟ ਜਿਹੜੀ ਸੀਗੀ ਉਹ ਵੀ ਚੇਂਜ ਕਰਤੀ। ਤੇ ਜਿਹੜਾ ਪਿੱਲੋ ਕਵਰ ਸੀਗਾ ਜੀ, ਉਹ ਤੁਹਾਨੂੰ ਦੱਸਿਓ ਜੀ ਕਿਸ ਤਰ੍ਹਾਂ ਲੱਗਾ, ਕਿਉਂਕਿ ਇਹ ਅਰਸ਼ਨੂਰ ਦਾ ਨਾ ਕੋਟ ਸੀਗਾ, ਜਾਣੀ ਕਿ ਮੇਰੇ ਬੇਟੇ ਦਾ ਨਾ ਕੋਟ ਸੀਗਾ। ਤੇ ਮੈਂ ਉਹਦੇ ਤੋਂ, ਮੈਨੂੰ ਕੱਪੜਾ ਬਹੁਤ ਸੋਹਣਾ ਲੱਗਦਾ ਹੁੰਦਾ ਸੀਗਾ, ਫਿਲਹਾਲ ਉਹਦੇ ਆ ਨਹੀਂ ਰਿਹਾ ਸੀ, ਛੋਟੇ ਹੁੰਦੇ ਦਾ ਸੀਗਾ। ਤੇ ਬਸ ਇੱਕ ਦੋ ਵਾਰੀ ਉਹਨੇ ਪਾਇਆ ਤੇ ਆਇਆ ਨਹੀਂ ਹੈਗਾ। ਤੇ ਉਹਦੇ ਉੱਪਰ ਨਾ ਕੈਪ ਲੱਗੀ ਸੀ ਤੇ ਮੈਂ ਕੈਪ ਜਿਹੜੀ ਸੀਗੀ ਤੇ ਉਹ ਉਤਾਰ ਲਈ। ਤੇ ਬਸ ਨਾਲੋਂ ਪਾਸੇ ਸਾਈਡਾਂ ਤੋਂ ਥੋੜ੍ਹਾ ਜਿਹਾ ਕੱਪੜਾ ਉਤਾਰ ਲਿਆ ਹੋਰ, ਤੇ ਮੈਂ ਇਹਦਾ ਪਿੱਲੋ ਕਵਰ ਬਣਾ ਲਿਆ ਇਹ ਇਹਦੇ ਨਾਲ, ਕਿਉਂਕਿ ਇਹਦਾ ਕੱਪੜਾ ਵੀ ਇਸ ਤਰ੍ਹਾਂ ਦਾ ਹੀ ਹੈ ਜਿਸ ਤਰ੍ਹਾਂ ਬੈੱਡ ਸ਼ੀਟ ਦਾ ਕੱਪੜਾ ਹੈ, ਤੇ ਬਾਕੀ ਕਲਰ ਵੀ ਨਾਲ ਮੈਚ ਕਰ ਗਿਆ ਤੇ ਸੋਹਣਾ ਬਣ ਗਿਆ ਵੈਸੇ। ਤੇ ਇੱਕ ਹੋਰ ਮੇਰੇ ਕੋਲੇ ਹੈਗਾ ਵਾ, ਉਹ ਮੈਂ ਦੂਸਰੀ ਬੈੱਡ ਸ਼ੀਟ ਦੇ ਨਾਲ ਮੈਚ ਕਰਕੇ ਤੇ ਉਹਨੂੰ ਵੀ ਮੈਂ ਇੱਕ ਪਿੱਲੋ ਕਵਰ ਉਹਦੇ ਵੀ ਬਣਾਉਂਗੀ, ਸ਼ਾਇਦ ਇੱਕ ਜਾਂ ਦੋ ਦੋ ਬਣ ਜਾਣਗੇ। ਤੇ ਲਓ ਜੀ, ਆਪਾਂ ਪੋਚੇ ਵਗੈਰਾ ਲਗਾਉਣ ਤੋਂ ਬਾਅਦ ਆਪਾਂ ਲੱਗੇ ਸੀ ਇੱਥੇ ਚਟਨੀ ਬਣਾਉਣ। ਆਪਾਂ ਆਪਣੇ ਜਿਹੜੇ ਸਾਫ਼ ਸਫਾਈਆਂ ਦੇ ਕੰਮ ਸੀ ਉਹ ਕਰ ਲਏ ਖਤਮ। ਤੇ ਹੁਣ ਇੱਥੇ ਲੱਗ ਰਹੀ ਸੀ ਭੁੱਖ, ਟਾਈਮ ਇੱਥੇ ਹੋ ਗਿਆ ਸੀਗਾ ਜੀ 10:30 ਦਾ। ਤੇ ਆਪਾਂ ਲੱਗੇ ਸੀ ਰੋਟੀ ਬਣਾਉਣ, ਨਹੀਂ ਜੀ, 10:30 ਤੋਂ ਉੱਪਰ ਹੋ ਗਿਆ ਸੀ, 11 ਹੀ ਵੱਜ ਗਏ ਸੀ, ਹਾਂਜੀ। ਤੇ ਆਪਾਂ ਲੱਗੇ ਸੀ ਰੋਟੀ ਬਣਾਉਣ। ਤੇ ਫਿਰ ਅਰਸ਼ਨੂਰ ਕਹਿੰਦਾ ਕਿ ਅਸੀਂ ਰਾਤ ਸਬਜ਼ੀ ਬਣਾਈ ਸੀ ਜੀ ਪੱਤਾ ਗੋਭੀ, ਤੇ ਅਰਸ਼ਨੂਰ ਕਹਿੰਦਾ ਵੀ ਮੰਮਾ ਚਟਨੀ ਬਣਾਈਏ ਅੱਜ ਆਪਾਂ, ਕਿਉਂਕਿ ਇਹ ਚਟਨੀ ਨਾ ਇਹਨੂੰ ਬਹੁਤ ਪਸੰਦ ਅਰਸ਼ਨੂਰ ਨੂੰ, ਵੈਸੇ ਸਾਰਿਆਂ ਨੂੰ ਹੀ ਪਸੰਦ ਆ, ਪਰ ਅਰਸ਼ਨੂਰ ਥੋੜ੍ਹੀ ਜਿਹੀ ਜ਼ਿਆਦਾ ਪਸੰਦ ਕਰਦਾ ਹੁੰਦਾ ਧਨੀਏ ਦੀ ਤੇ ਆਪਣਾ ਸੂੰਗਰਿਆਂ ਦੀ ਚਟਨੀ, ਹੈ ਨਾ। ਤੇ ਇਹ ਫਿਰ ਮੈਨੂੰ ਕਹਿੰਦਾ ਕਿ ਮੰਮਾ ਮੈਂ ਲੈ ਕੇ ਆਵਾਂ ਖੇਤੋਂ। ਫਿਰ ਇਹ ਸਾਈਕਲ 'ਤੇ ਗਿਆ ਨਿਆਈ 'ਚ ਤੇ ਉੱਥੋਂ ਲੈ ਕੇ ਆਇਆ, ਹਾਂਜੀ। ਤੇ ਉੱਥੋਂ ਖੇਤੋਂ ਲੈ ਕੇ ਆਇਆ ਸੂੰਗਰੇ ਤੇ ਧਨੀਆ। ਤੇ ਮੈਂ ਕਿਹਾ ਵੀ ਚੱਲ ਆਪਾਂ ਚਟਨੀ ਬਣਾ ਲੈਂਦੇ ਹਾਂ। ਤੇ ਮੈਂ ਰੋਟੀ ਬਣਾਉਣ ਲੱਗੀ ਸੀਗੀ ਤੇ ਮੈਂ ਗੈਸ ਕੱਢ ਲਿਆ ਸੀਗਾ ਇੱਧਰ ਬਾਹਰ ਹੀ ਧੁੱਪ ਦੇ ਵਿੱਚ। ਤੇ ਵੈਸੇ ਚੁੱਲ੍ਹੇ 'ਤੇ ਵੀ ਲਾ ਲੈਣੀਆਂ ਸੀ, ਪਰ ਕੀ ਕਰੀਏ ਜੀ, ਉੱਦਣ ਮੀਂਹ ਪਿਆ ਸੀਗਾ ਤੇ ਹੈ ਨਾ ਲੱਕੜਾਂ ਲੁੱਕੜਾਂ ਹੋ ਗਈਆਂ ਗਿੱਲੀਆਂ, ਤੇ ਹੁਣ ਫਿਰ ਅੱਗ ਮਚਾਉਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਹੈ। ਬਸ ਓਨੀਆਂ ਕੁ ਰੱਖੀਆਂ ਸੀ ਜਿਵੇਂ ਪਾਣੀ ਵਗੈਰਾ ਗਰਮ ਹੋ ਜਾਂਦਾ। ਤੇ ਫਿਰ ਮੈਂ ਕਿਹਾ ਚੱਲ ਆਪਾਂ ਨਾ ਗੈਸ 'ਤੇ 2-4 ਦਿਨ ਕੰਮ ਕਰਦੇ ਹਾਂ, ਜਦ ਤੱਕ ਧੁੱਪਾਂ ਲੱਗਣਗੀਆਂ, ਲੱਕੜਾਂ ਲੁੱਕੜਾਂ ਸੁੱਕ ਜਾਣਗੀਆਂ।
ਤੇ ਫਿਰ ਆਪਾਂ ਲੱਗੇ ਹੁਣ ਚਟਨੀ ਬਣਾਉਣ। ਮੈਂ ਕਿਹਾ ਪਹਿਲਾਂ ਮੈਂ ਚਟਨੀ ਬਣਾ ਦਾਂ, ਫਿਰ ਰੋਟੀ ਲਾਉਂਗੀ, ਫਿਰ ਨਾਲੋਂ ਨਾਲ ਗਰਮ ਗਰਮ ਰੋਟੀ ਖਾਧੀ ਜਾਂਦੀ ਆ। ਤੇ ਆਪਾਂ ਚਟਨੀ ਬਣਾਉਣ ਲੱਗੇ ਸੀ। ਆਪਾਂ ਧਨੀਆ ਤੇ ਸੂੰਗਰੇ ਧੋ ਲਏ ਸੀਗੇ ਤੇ ਧਨੀਆ ਵੀ ਆਪਾਂ ਕੂੰਡੇ ਦੇ ਵਿੱਚ ਪਾ ਲਿਆ ਕੱਟ ਕੇ, ਸੂੰਗਰੇ ਵੀ ਪਾ ਲਏ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਕੁੱਟ ਕੇ, ਹਰੀ ਮਿਰਚ ਵੀ ਪਾ ਲਈ, ਹਰੀਆਂ ਮਿਰਚਾਂ ਤਾਂ ਦੋ ਤਿੰਨ ਹੀ ਸੀਗੀਆਂ। ਤੇ ਆਪਾਂ ਹੁਣ ਵਿੱਚ ਪਿਆਜ਼ ਵੀ ਪਾ ਲੈਂਦੇ ਹਾਂ ਜੀ। ਤੇ ਹਾਂਜੀ, ਆਪਾਂ ਪਿਆਜ਼ ਵੀ ਛਿੱਲ ਕੇ ਵਿੱਚ ਪਾ ਲੈਂਦੇ ਹਾਂ ਜੀ ਕੁੰਡੇ ਦੇ ਕੱਟ ਕੇ। ਤੇ ਬਸ ਫਿਰ ਆਪਾਂ ਇਹਨਾਂ ਨੂੰ ਕੁੱਟ ਕੇ ਤੇ ਚਟਨੀ ਆਪਣੀ ਹੋ ਜੂਗੀ ਤਿਆਰ। ਤੇ ਆਪਾਂ ਵਿੱਚ ਪਾਵਾਂਗੇ ਜੀ ਲਾਲ ਮਿਰਚ, ਕਿਉਂਕਿ ਹਰੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਘੱਟ ਸੀਗੀਆਂ। ਤੇ ਜਦੋਂ ਸੂੰਗਰੇ ਤੇ ਧਨੀਆ ਪਾਉਂਦੇ ਆ ਤੇ ਇਹਦੇ 'ਚ ਥੋੜ੍ਹਾ ਜਿਹਾ ਜਿਵੇਂ ਤੇਜ਼ ਮਿਰਚ ਪੈਂਦੀ ਹੈ ਚਟਨੀ ਦੇ ਵਿੱਚ, ਹੈ ਨਾ, ਚਟਨੀ ਕਾਹਦੀ ਹੋਈ ਹੈ ਨਾ, ਫਿਰ ਸਵਾਦ ਲੱਗਦੀ ਹੈ, ਯਾਨੀ ਕਿ ਫਿਰ ਫਿੱਕੀ ਜਿਹੀ ਨਹੀਂ ਲੱਗਦੀ ਹੈਗੀ। ਕਿਉਂਕਿ ਵਿੱਚ ਜਿੱਦਾਂ ਘਿਓ ਪੈ ਜਾਂਦਾ ਹੈ ਨਾ, ਚਾਹੇ ਮੱਖਣੀ ਪਾ ਲਓ, ਦੇਸੀ ਘਿਓ ਪਾ ਲਓ, ਫਿਰ ਉਹਦੇ ਨਾਲ ਫਿਰ ਹੋਰ ਜ਼ਿਆਦਾ ਫਿੱਕੀ ਜਿਹੀ ਨਹੀਂ ਹੁੰਦੀ ਗੀ, ਵੀ ਯਾਨੀ ਕਿ ਮਿਰਚ ਘੱਟ ਜਾਂਦੀ ਆ ਨਾ। ਤੇ ਜੇ ਥੋੜ੍ਹਾ ਜਿਹਾ ਤੇਜ਼ ਹੋਵੇ ਤੇ ਫਿਰ ਥੋੜ੍ਹਾ ਜਿਹਾ ਵਧੀਆ ਲੂਣ ਮਿਰਚ ਪਾਉਣ ਦੇ ਨਾਲ ਵੀ ਠੀਕ ਲੱਗਦੀ ਆ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਨਮਕ ਪਾ ਲੈਂਦੇ ਹਾਂ ਤੇ ਮਿਰਚ ਪਾ ਲੈਂਦੇ ਹਾਂ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਕੁੱਟ ਲੈਂਦੇ ਹਾਂ। ਤੇ ਕੁੱਟ ਕੇ ਚਟਨੀ ਤੇ ਫਿਰ ਆਪਾਂ ਅੱਜ ਚਟਨੀ ਦੇ ਨਾਲ ਹੀ ਰੋਟੀ ਖਾਵਾਂਗੇ। ਤੇ ਬਾਕੀ ਵੀ ਮੈਂ ਸਾਰੇ ਭੈਣ ਭਰਾਵਾਂ ਨੂੰ ਮੇਰਾ ਕਹਿਣਾ ਇਹੀ ਹੈ, ਵੈਸੇ ਮੈਂ ਇਹ ਵਲੌਗ ਪਾਉਣਾ ਨਹੀਂ ਚਾਹੁੰਦੀ ਸੀ, ਕਹਿਣਾ ਇੰਨਾ ਕੁਛ ਨਹੀਂ ਚਾਹੁੰਦੀ ਸੀ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ, ਆਪਾਂ ਕਿਸੇ ਨਾਲ ਲੜਨਾ ਨਹੀਂ ਚਾਹੁੰਦੇ। ਪਰ ਮੈਂ ਇੱਕ ਸਿਰਫ ਸਾਂਝੀ ਕੀਤੀ ਹੈ ਜੀ, ਇੱਕ ਵਜ੍ਹਾ ਸਾਂਝੀ ਕੀਤੀ ਹੈ ਤੁਹਾਡੇ ਨਾਲ ਵੀ ਕੱਲ੍ਹ ਵੀਡੀਓ ਨਾ ਆਉਣ ਦਾ ਕਾਰਨ ਦੱਸਿਆ ਜੀ ਤੁਹਾਨੂੰ। ਤੇ ਬਾਕੀ ਮੈਂ ਸਾਰੇ ਭੈਣ ਭਰਾਵਾਂ ਨੂੰ ਇਹੀ ਰਿਕਵੈਸਟ ਕਰੂੰਗੀ, ਪਲੀਜ਼ ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ, ਹੈ ਨਾ। ਕਿਸੇ ਦੇ ਲੋਕਾਂ ਦੇ ਪਿੱਛੇ ਲੱਗ ਕੇ ਆਪਦੇ ਨਾਲ ਦੇ ਜੰਮੇ ਭੈਣ ਭਰਾਵਾਂ 'ਤੇ ਵਾਧਾ ਨਾ ਕਰਿਆ ਕਰੋ ਜੀ। ਤੇ ਨਾ ਹੀ ਮੰਨ ਕੇ ਚੱਲੋ ਜੀ ਉਹਨਾਂ ਨਾਲ ਕੋਈ ਲੜਾਈ ਝਗੜਾ ਕਰਿਆ ਕਰੋ, ਕਿਉਂਕਿ ਜਿੱਥੇ ਆਪਦੇ ਭੈਣ ਭਰਾ ਨੇ, ਨਾਲ ਦੇ ਜੰਮੇ ਭੈਣ ਭਰਾ ਨੇ ਖੜ੍ਹ ਜਾਣਾ, ਉੱਥੇ ਬੇਗਾਨੇ ਨੇ ਕਿਸੇ ਨੇ ਨਹੀਂ ਖੜ੍ਹਨਾ ਜੀ। ਸ਼ਰੀਕ ਤਾਂ ਸ਼ਰੀਕ ਹੀ ਹੁੰਦੇ ਨੇ, ਹੈ ਨਾ। ਤੇ ਤੁਸੀਂ ਐਵੇਂ ਕਿਸੇ ਦੇ ਪਿੱਛੇ ਲੱਗ ਕੇ ਆਪਦੇ ਘਰੇ ਕਲੇਸ਼ ਨਾ ਪਾਇਆ ਕਰੋ, ਭੈਣ ਭਰਾਵਾਂ ਦੇ ਨਾਲੋਂ ਨਾ ਟੁੱਟਿਆ ਕਰੋ, ਕਿਉਂਕਿ ਜਿਨ੍ਹਾਂ ਦਾ ਭੈਣ ਭਰਾ ਨਹੀਂ ਹੁੰਦਾ ਜਾਂ ਇਹ ਦੁਨੀਆ ਛੱਡ ਕੇ ਚਲਿਆ ਗਿਆ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਵੀ ਭੈਣ ਭਰਾ ਦਾ ਦੁੱਖ ਕੀ ਹੁੰਦਾ। ਤੇ ਤੁਸੀਂ ਜਿਉਂਦੇ ਜੀ ਕਿਉਂ ਐਵੇਂ, ਹੈ ਨਾ, ਕਿਸੇ ਨੂੰ ਤਪਾਉਂਦੇ ਹੋ? ਤੇ ਬਾਕੀ ਜਿਹੜੇ ਉਂਗਲਾਂ ਲਾਉਣ ਵਾਲੇ ਆ, ਉਹਨਾਂ ਨੂੰ ਵੀ ਮੈਂ ਤਾਂ ਇਹੀ ਕਹੂੰਗੀ ਵੀ ਐਵੇਂ ਕਿਸੇ ਦਾ ਘਰ ਕਿਉਂ ਪੱਟਦੇ ਹੋ ਜੀ, ਕਿਉਂ ਤੁਸੀਂ ਰੱਬ ਦੇ ਗੁਨਾਹੀ ਬਣਦੇ ਹੋ? ਤੇ ਕੋਈ ਚੱਜ ਦਾ ਕੰਮ, ਨੇਕੀ ਵਾਲਾ ਕੰਮ ਕਰ ਲਿਆ ਕਰੋ, ਚੱਜ ਦੀਆਂ ਕਰਤੂਤਾਂ ਕਰ ਲਿਆ ਕਰੋ। ਕਿਉਂਕਿ ਕਈ ਵਾਰੀ ਇਸ ਤਰ੍ਹਾਂ ਹੁੰਦਾ, ਕਿਸੇ ਘਰ ਦੇ ਵਿੱਚ ਨਾ ਰਿਵਾਜ ਹੀ ਹੁੰਦਾ ਕਿ ਉਹਨਾਂ ਦੇ ਪਿਛਲੇ ਬਜ਼ੁਰਗ ਵੀ ਉਂਗਲਾਂ ਲਾਉਣ ਦੇ ਵਿੱਚ ਹੀ ਗਏ ਹੁੰਦੇ ਨੇ ਤੇ ਗਾਂਹ ਘਰ ਕਿਸੇ ਦਾ ਪੱਟਣ 'ਤੇ, ਤੇ ਗਾਂਹ ਜਿਹੜੇ ਆਉਣ ਵਾਲੀ ਪੀੜ੍ਹੀ ਤੇ ਉਹਨਾਂ ਨੂੰ ਵੀ ਇਹੀ ਸਿੱਖਿਆ ਮਿਲੀ ਹੁੰਦੀ ਆ ਵੀ ਸਾਡੇ ਬਜ਼ੁਰਗ ਆਹ ਕੁਛ ਕਰਕੇ ਗਏ ਤੇ ਅਸੀਂ ਵੀ ਉਹ ਕੁਛ ਹੀ ਕਰਨਾ, ਵੀ ਉਦੋਂ ਹਟਵਾਂ ਨਹੀਂ ਕਰਨਾ ਕੁਛ। ਤੇ ਚਲੋ ਜੀ, ਆਪਾਂ ਹੁਣ ਜ਼ਿਆਦਾ ਟਾਈਮ ਨਹੀਂ ਖਰਾਬ ਕਰਦੇ ਤੇ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਤੇ ਹੁਣ ਆਪਾਂ ਖਾ ਲਈਏ ਰੋਟੀ, ਤੇ ਤਦ ਤੱਕ ਲਈ Sat Sri akal.